ਬਹੁਤ ਸਾਰੇ ਜ਼ਿਲ੍ਹਿਆਂ ਵਿੱਚ, ਪਿੰਡਾਂ ਵਿੱਚ, ਕਸਬਿਆਂ 'ਚ ਇਹ ਵੋਟ ਬੈਂਕ ਦੇ ਤੌਰ ਤੇ ਕੰਮ ਕਰ ਰਹੇ, ਚਾਹੇ ਉਹ ਕਬਰ ਹੈ, ਚਾਹੇ ਉਹ ਡੇਰਾ ਹੈ। ਕੈਟਾਗਰੀ ਬਣਾਈ ਗਈ ਹੈ ਕਿ ਇੱਕ ਬਾਬਾ ਜਿਹੜਾ ਉਹ ਪੁੱਤ ਦਿੰਦਾ। ਹੁਣ ਜੇ ਬਾਬਾ ਪੁੱਤ ਦਿੰਦਾ ਤੇ ਧੀਆਂ ਕਿਹਦੀ ਕਿਰਪਾ ਨਾਲ ਆ ਰਹੀਆਂ? ਬਹੁਤ ਸਾਰੇ ਲੋਕ ਇਦਾਂ ਦੇ ਹੈ ਜਿਹੜੇ ਆਪਣੀਆਂ ਧੀਆਂ ਤੱਕ ਇਹਨਾਂ ਡੇਰਿਆਂ ਵਿੱਚ ਛੱਡ ਆਉਂਦੇ।
ਇਹ ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ, ਇਸ ਦੇ ਜ਼ਿੰਮੇਦਾਰ ਲੋਕ ਨੇ ਜਾਂ ਫਿਰ ਉਹ ਡੇਰੇਦਾਰ ਨੇ?
ਇਹਦੇ ਬਾਬਿਆਂ ਨੇ ਵੀ ਅਮਲੀਆਂ ਨੂੰ ਆਪਣੀ ਟੀਮ ਵਿੱਚ ਭਰਤੀ ਇਸ ਕਰਕੇ ਕੀਤਾ ਵੀ ਤੁਹਾਨੂੰ ਨਸ਼ਾ ਪੱਤਾ ਦਿੱਤਾ ਜਾਵੇਗਾ, ਹਰ ਇੱਕ ਚੀਜ਼ ਤੁਹਾਡੀ ਲੋੜ ਪੂਰੀ ਕੀਤੀ ਜਾਏਗੀ, ਤੁਸੀਂ ਬਾਬੇ ਦੇ ਨਾਲ ਨਾਲ ਹੀ ਰਹਿਣਾ ਹੈ। ਦੇਖੋ, ਸਰਕਾਰਾਂ ਪਹਿਲਾਂ ਬਾਬੇ ਪਲਾਂਟ ਕਰਦੀਆਂ, ਪਹਿਲਾਂ ਉਹਨਾਂ ਨਾਲ ਵੋਟਾਂ ਜੋੜਦੀਆਂ, ਪਹਿਲਾਂ ਭਾਵੇਂ ਬਾਬੇ ਬਲਾਤਕਾਰ ਕਰਦੇ ਰਹਿਣ, ਕੋਈ ਉਹਨਾਂ ਦੀ ਸ਼ਿਕਾਇਤ ਤੇ ਕਾਰਵਾਈ ਨਹੀਂ ਹੁੰਦੀ। ਜਦੋਂ ਬਾਬੇ ਉਹਨਾਂ ਦੀਆਂ ਆਸਾਂ ਅਨੁਸਾਰ ਖਰੇ ਨਹੀਂ ਉਤਰਦੇ, ਉਹਨਾਂ ਬਾਬਿਆਂ ਤੇ ਉਹੋ ਹੀ ਮਸਲਿਆਂ ਤੇ ਪਰਚੇ ਪਾ ਕੇ ਸਰਕਾਰਾਂ ਜੇਲ੍ਹਾਂ 'ਚ ਡੱਕ ਦਿੰਦੀਆਂ।
ਤੁਸੀਂ ਇੱਕ ਸੰਸਥਾਵਾਂ ਨੇ ਇਹਦੇ ਵਿੱਚ ਅਸਫਲਤਾ ਦਾ ਸ਼ਿਕਾਰ ਹੋਈਆਂ ਜਾਂ ਸਫਲ ਕਿਉਂ ਨਹੀਂ ਹੋ ਸਕੀਆਂ?
ਕੋਈ ਜਿਹੜਾ ਲਾਡੀ ਸ਼ਾਹ ਨਾਲ ਜੁੜਿਆ ਹੈ, ਉਹਨੇ ਲਾਡੀ ਸ਼ਾਹ ਨੂੰ ਪੀਰ ਤੇ ਫਕੀਰ ਦੱਸਣਾ ਹੈ। ਜਿਹੜਾ ਲਾਲ ਬਾਦਸ਼ਾਹ ਨਾਲ ਜੁੜਿਆ ਹੈ, ਉਹਨੇ ਲਾਲ ਬਾਦਸ਼ਾਹ ਨੂੰ ਮਸਤ ਦੱਸਣਾ ਹੈ। ਮਸਤ ਅਸਲੀ ਉਹ ਨਹੀਂ ਹੁੰਦੇ ਜਿਹੜੇ ਬੀੜੀਆਂ ਫੂਕਦੇ ਜਾਂ ਨੌਜਵਾਨੀ ਨੂੰ ਨਸ਼ੇ ਤੇ ਲਾਉਂਦੇ ਹੈ। ਨਾ ਉਹ ਨਹਾਉਣ, ਨਾ ਉਹ ਵਾਲ ਕਟਾਉਣ ਤੇ ਨਾ ਉਹ ਜਿਹੜਾ ਹੈ ਉਹ ਨਹੁੰ ਕਟਾਉਣ, ਨਾ ਉਹ ਸਿੱਖ ਤੇ ਨਾ ਉਹ ਮੁਸਲਮਾਨ ਤੇ ਨਾ ਉਹ ਹਿੰਦੂ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਗੁਰਾਂ ਦੇ ਨਾਮ ਦੇ ਉੱਪਰ ਵਸਣ ਵਾਲੇ ਪੰਜਾਬ ਦੇ ਸਾਹਮਣੇ ਬੇਹੱਦ ਵੱਡੀਆਂ ਚੁਣੌਤੀਆਂ ਨਜ਼ਰ ਆਉਂਦੀਆਂ ਨੇ। ਜੇ ਮੁੱਖ ਤੌਰ ਤੇ ਗੱਲ ਕੀਤੀ ਜਾਵੇ ਤਾਂ ਇੱਕ ਤਰ੍ਹਾਂ ਦੇ ਨਾਲ ਇਸ ਗੱਲ ਦੀ ਵੀ ਘੋਖ ਪੜਤਾਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੇ ਸਾਢੇ ਬਾਰਾਂ ਹਜ਼ਾਰ ਤਕਰੀਬਨ ਪਿੰਡਾਂ ਦੇ ਵਿੱਚੋਂ ਤੇਰਾਂ ਤੋਂ ਲੈ ਕੇ ਚੌਦਾਂ ਹਜ਼ਾਰ ਦੇ ਤਕਰੀਬਨ ਜਿਹੜਾ ਡੇਰਾ ਡੇਰਾ ਹੈ ਪੰਜਾਬ ਦੇ ਵਿੱਚ, ਤੇ ਡੇਰੇਵਾਦ ਨੇ ਪੰਜਾਬ ਦੇ ਲੋਕਾਂ ਦਾ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਵੀ ਕੀਤਾ ਏ। ਉਹਨਾਂ ਨੂੰ ਜਿਹੜਾ ਮੈਂਟਲੀ ਤੌਰ ਤੇ ਕਿਤੇ ਨਾ ਕਿਤੇ ਉਹਨਾਂ ਦੀ ਰੂਪਰੇਖਾ ਉਹ ਵੀ ਵਿਗਾੜ ਕੇ ਰੱਖੀ ਹੋਈ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਮੇਂ-ਸਮੇਂ ਤੇ ਬਹੁਤ ਸਾਰੇ ਗੀਤਕਾਰਾਂ ਦੇ, ਗਾਇਕਾਂ ਦੇ ਇਸ ਤਰ੍ਹਾਂ ਦੇ ਗੀਤ ਵੀ ਆਉਂਦੇ ਨੇ ਜਿਨ੍ਹਾਂ ਦੇ ਉੱਪਰ ਇਹ ਵੀ ਦੋਸ਼ ਲੱਗਦੇ ਨੇ ਕਿ ਉਹਨਾਂ ਦੇ ਵੱਲੋਂ ਡੇਰਾਵਾਦ ਨੂੰ ਕਿਸ ਤਰੀਕੇ ਦੇ ਨਾਲ ਵੱਖ-ਵੱਖ ਰੂਪ ਦੇ ਵਿੱਚ ਪ੍ਰਮੋਟ ਕੀਤਾ ਜਾ ਰਿਹਾ ਹੈ। ਇਸੇ ਮਸਲੇ ਦੇ ਬਾਬਤ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਿੱਖ ਪ੍ਰਚਾਰਕ ਭਾਈ ਗੁਰਪਾਲ ਸਿੰਘ ਤਿੰਮੋਵਾਲ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਭਾਈ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਬਹੁਤ ਸਾਰੇ ਲੋਕਾਂ ਦਾ ਜ਼ਿਕਰ ਹੁੰਦਾ ਹੈ ਕਿ ਡੇਰਾਵਾਦ ਨੇ ਪੰਜਾਬ ਦੇ ਲੋਕਾਂ ਦਾ, ਖਾਸ ਕਰ ਯੂਥ ਦਾ ਬਹੁਤ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਕੀਤਾ ਹੈ, ਤੇ ਮੁੱਢਲਾ ਸਵਾਲ ਇਹੀ ਹੈ ਕਿ ਡੇਰਾਵਾਦ ਦੀ ਪੰਜਾਬ ਦੇ ਅੰਦਰ ਉਤਪਤੀ ਕਿਵੇਂ ਹੁੰਦੀ ਹੈ ਜੀ?
ਵੇਖੋ ਜੀ, ਜਿਵੇਂ ਹਰ ਕੰਪਨੀ ਪਹਿਲਾਂ ਡਿਸਟ੍ਰੀਬਿਊਟਰ ਆਪਣੇ ਹਰ ਸ਼ਹਿਰ ਦੇ ਵਿੱਚ ਤਿਆਰ ਕਰਦੀ ਹੈ, ਤਾਂ ਕਿ ਉਹਨਾਂ ਦਾ ਸਮਾਨ ਜਿਹੜਾ ਹੈ ਵਧੀਆ ਮਾਰਜਨ ਦੇ ਨਾਲ ਵਿਕ ਸਕੇ।
ਹੂੰ
ਇੱਦਾਂ ਹੀ ਪੋਲਿਟਿਕਸ ਸ਼ਖਸੀਅਤਾਂ ਨੇ ਵੇਖਿਆ ਵੀ ਅਸੀਂ ਘਰ ਘਰ ਜਾਂਦੇ ਹਾਂ, ਪਿੰਡ ਪਿੰਡ ਜਾਂਦੇ ਹਾਂ ਤੇ ਇਕੱਲੇ ਇਕੱਲੇ ਕੋਲ ਵੋਟ ਮੰਗਣੀ ਬੜੀ ਮੁਸ਼ਕਲ ਹੈ, ਇਸ ਕਰਕੇ ਵੋਟ ਬੈਂਕ ਤਿਆਰ ਕੀਤੇ ਜਾਣ। ਬਹੁਤ ਸਾਰੇ ਜ਼ਿਲ੍ਹਿਆਂ ਵਿੱਚ, ਪਿੰਡਾਂ ਵਿੱਚ, ਕਸਬਿਆਂ 'ਚ ਇਹ ਵੋਟ ਬੈਂਕ ਦੇ ਤੌਰ ਤੇ ਕੰਮ ਕਰ ਰਹੇ, ਚਾਹੇ ਉਹ ਕਬਰ ਹੈ, ਚਾਹੇ ਉਹ ਡੇਰਾ ਹੈ। ਕਈ ਡੇਰਿਆਂ ਨੂੰ ਤੇ ਸਰਕਾਰੀ ਜ਼ਮੀਨਾਂ ਵੀ ਅਲਾਟ ਕੀਤੀਆਂ ਹੈ, ਕਈ ਡੇਰਿਆਂ ਨੂੰ ਸਰਕਾਰੀ ਸਿਕਿਉਰਿਟੀ ਮਿਲੀ ਹੈ, ਸਰਕਾਰੀ ਗੱਡੀਆਂ ਕਈ ਡੇਰਿਆਂ ਕੋਲ।
ਹੂੰ
ਸੋ ਇਸ ਤਰੀਕੇ ਨਾਲ ਬਹੁਤ ਸਾਰੇ ਬਾਬੇ ਜਿਹੜੇ ਆ ਉਹ ਪਲਾਂਟ ਕੀਤੇ ਗਏ ਤਾਂ ਕਿ ਵੋਟਾਂ ਨੂੰ ਇੱਕ ਜਗ੍ਹਾ ਜਿਹੜਾ ਹੈ ਉਹ ਜਮ੍ਹਾਂ ਕੀਤਾ ਜਾ ਸਕੇ।
ਹੂੰ
ਸੋ ਲੋਕ ਜਿਹੜੇ ਆ ਉਹ ਆਪਣੀਆਂ ਲੋੜਾਂ ਨਾਲ ਜੁੜੇ ਹੈ, ਗਿਆਨ ਨਾਲ ਜੁੜਿਆ ਕੋਈ ਨਹੀਂ ਹੈ। ਸੋ ਉਹ ਇਸ ਤਰੀਕੇ ਨਾਲ ਕੈਟਾਗਰੀ ਬਣਾਈ ਗਈ ਹੈ ਕਿ ਇੱਕ ਬਾਬਾ ਜਿਹੜਾ ਉਹ ਪੁੱਤ ਦਿੰਦਾ। ਹੁਣ ਜੇ ਬਾਬਾ ਪੁੱਤ ਦਿੰਦਾ ਤੇ ਧੀਆਂ ਕਿਹਦੀ ਕਿਰਪਾ ਨਾਲ ਆ ਰਹੀਆਂ?
ਹੂੰ
ਜੇ ਬਾਬਿਆਂ ਦੇ ਹੱਥ ਵਿੱਚ ਇਹੋ ਜਿਹੀ ਕੋਈ ਤਾਕਤ ਹੁੰਦੀ ਤੇ ਹਿੰਦੁਸਤਾਨ ਦੀ ਧਰਤੀ ਤੇ ਕਿਸੇ ਨੇ ਧੀ ਜੰਮਣ ਨਹੀਂ ਸੀ ਦੇਣੀ, ਸਾਰਿਆਂ ਦੇ ਪੁੱਤ ਹੀ ਹੋਣੇ ਸੀ, ਫਿਰ ਪੁੱਤ ਵਿਆਹੁਣੇ ਕਿੱਥੇ ਸੀ? ਸੋ ਇਸ ਕਰਕੇ ਇਹ ਰੱਬ ਦੀ ਬਣਾਈ ਖੇਡ ਹੈ, ਧੀਆਂ ਦੇਣ ਵਾਲਾ ਵੀ ਉਹ ਹੈ, ਪੁੱਤਰ ਦੇਣ ਵਾਲਾ ਵੀ ਉਹ ਹੈ। ਪਰ ਇਹਨਾਂ ਨੇ ਵੱਖ-ਵੱਖ ਡਿਪਾਰਟਮੈਂਟ ਬਣਾ ਲਿਆ ਵੀ ਜਿਵੇਂ ਇੱਕ ਜਿਹੜਾ ਹੈ ਉਹ ਦੁੱਧ ਦੇਣ ਵਾਲਾ ਹੈ, ਇੱਕ ਜਿਹੜਾ ਹੈ ਉਹ ਪੁੱਤ ਦੇਣ ਵਾਲਾ ਹੈ, ਇੱਕ ਜਿਹੜਾ ਉਹ ਵੀਜ਼ੇ ਲਵਾਉਣ ਵਾਲਾ ਹੈ।
ਹੂੰ ਹੂੰ
ਸੋ ਇਸ ਤਰੀਕੇ ਨਾਲ ਇਹ ਜਿਵੇਂ ਜਿਵੇਂ ਦਾ ਕਿਸੇ ਦਾ ਸਬਜੈਕਟ ਹੈ ਉਵੇਂ ਉਵੇਂ ਦਾ, ਜਦੋਂ ਤੇਤੀ ਕਰੋੜ ਦੇਵਤੇ ਸੀ ਉਵੇਂ ਹੁਣ ਤੇਤੀ ਕਰੋੜ ਜਿਹੜਾ ਹੈ ਉਹ ਬਾਬਾ ਰੂਪ ਧਾਰਨ ਕਰ ਗਏ।
ਹੂੰ
ਸੋ ਇਸੇ ਤਰੀਕੇ ਨਾਲ ਅਲੱਗ-ਅਲੱਗ ਵਿਸ਼ੇ ਦੀਆਂ ਅਲੱਗ-ਅਲੱਗ ਕਬਰਾਂ ਬਣ ਗਈਆਂ।
ਇਹ ਜਿਹੜਾ ਡੇਰਾਵਾਦ ਆ ਜਾਂ ਜਿਹੜਾ ਬਾਬਾਵਾਦ ਦੀ ਗੱਲ ਕੀਤੀ ਜਾਵੇ, ਇਹਨਾਂ ਦੀ ਆਈਡੀਓਲੋਜੀ ਪੰਜਾਬ ਦੀ ਸਰਜ਼ਮੀਨ ਦੇ ਨਾਲ ਜਾਂ ਜਿਹੜੇ ਪੰਜਾਬ ਦੇ ਇਤਿਹਾਸ ਦੇ ਨਾਲ ਮੇਲ ਖਾਂਦੀ ਹੈ?
ਨਾ ਨਾ, ਬਿਲਕੁਲ ਨਹੀਂ, ਇਹਨਾਂ ਦੇ ਇਤਿਹਾਸ ਨੂੰ ਵਿਗਾੜਨ ਦਾ ਕੰਮ ਕੀਤਾ ਹੈ।
ਹੂੰ
ਤੁਸੀਂ ਵੇਖੋ ਵੀ ਲੋਕ ਸੁਣਨ ਦੇ ਬਾਵਜੂਦ ਵੀ, ਪੜ੍ਹਨ ਦੇ ਬਾਵਜੂਦ ਵੀ ਉਹਨਾਂ ਡੇਰਿਆਂ ਨੂੰ ਮੰਨਦੇ ਜਿਹੜੇ ਗੁਰੂ ਦੀ ਵਿਚਾਰਧਾਰਾ ਤੋਂ ਉਲਟ ਹੈ। ਅੱਜ ਵੀ ਤੁਸੀਂ ਵੇਖੋ ਉਨੀ ਖੀਰ ਤਰਨ ਤਾਰਨ ਸਾਹਿਬ ਨਹੀਂ ਚੜ੍ਹਦੀ ਜਿੰਨੀ ਸ਼ੇਖ ਬੰਦੇ ਦੀ ਕਬਰ ਤੇ ਚੜ੍ਹਦੀ ਹੈ। ਇਹ ਇਹਦਾ ਮਤਲਬ ਇਹ ਹੈ ਵੀ ਲੋਕ ਆਪਣੀ ਲੋੜ ਨੂੰ ਮੁੱਖ ਰੱਖ ਕੇ ਚੱਲਦੇ, ਗੁਰੂ ਦੀ ਵਿਚਾਰਧਾਰਾ ਨੂੰ ਨਹੀਂ। ਬਹੁਤ ਘੱਟ ਹੈ ਜਿਹੜੇ ਗੁਰੂ ਦੀ ਵਿਚਾਰਧਾਰਾ ਅਨੁਸਾਰ ਚੱਲਦੇ, ਉਹਨਾਂ ਨੂੰ ਸਮਝਾਉਣ ਦੀ ਵੀ ਲੋੜ ਨਹੀਂ।
ਹੂੰ
ਸੋ ਇਹਦੇ ਨਾਲ ਤੁਸੀਂ ਹੋਰ ਵੀ ਵੇਖੋ ਤੇ ਬਹੁਤ ਸਾਰੇ ਲੋਕ ਇੱਦਾਂ ਦੇ ਹੈ ਜਿਹੜੇ ਆਪਣੀਆਂ ਧੀਆਂ ਤੱਕ ਇਹਨਾਂ ਡੇਰਿਆਂ ਵਿੱਚ ਛੱਡ ਆਉਂਦੇ ਤੇ ਮੁੜ ਕੇ ਉਹਨਾਂ ਨਾਲ ਦੁਰਵਿਹਾਰ ਹੁੰਦਾ ਹੈ ਤੇ ਫੇਰ ਉਹ ਜਿਹੜਾ ਹੈ ਸਰਕਾਰੇ ਦਰਬਾਰੇ ਸ਼ਿਕਾਇਤਾਂ ਲਈ ਫਿਰਦੇ ਹੈ।
ਹੂੰ
ਪਹਿਲਾਂ ਇੱਕਦਮ ਲੋੜਾਂ ਦੇ ਅਧੀਨ ਇੰਨੇ ਅੰਨੇ ਹੋ ਜਾਂਦੇ ਤੇ ਉਹ ਇਹ ਵੀ ਨਹੀਂ ਵੇਂਹਦੇ ਵੀ ਬਾਬੇ ਦਾ ਕੀ ਸਥਾਨ ਹੈ ਤੇ ਸਾਡਾ ਕੀ ਸਥਾਨ ਹੈ।
ਡੇਰਾਵਾਦ ਦੇ ਵਿੱਚ ਨਸ਼ਿਆਂ ਦੀ ਖੁੱਲ੍ਹ ਹੈ, ਨੌਜਵਾਨ ਨਸ਼ਾ ਲੈਂਦੇ ਨੇ, ਇੱਥੋਂ ਤੱਕ ਕਿ ਲੜਕੀਆਂ ਦੇ ਨਾਲ ਰੇਪ ਵੀ ਹੋ ਜਾਂਦੇ ਨੇ। ਕਿ ਇਹ ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ, ਇਸ ਦੇ ਜ਼ਿੰਮੇਦਾਰ ਲੋਕ ਨੇ ਜਾਂ ਫਿਰ ਉਹ ਡੇਰੇਦਾਰ ਨੇ?
ਇਹਦੇ ਇਹਦੇ ਪਿੱਛੇ ਪਾਲਿਸੀ ਹੈ। ਤੁਸੀਂ ਵੇਖੋ, ਇੱਕ ਦੁਕਾਨਦਾਰ ਹੈ ਜਿਹਨੂੰ ਮੈਂ ਜਾਣਦਾ, ਉਹ ਗੱਡੀਆਂ ਦਾ ਕੰਮ ਕਰਦਾ, ਮਕੈਨਿਕ ਸੀ।
ਹੂੰ ਹੂੰ
ਉਹਨੇ ਨਾ ਬਹੁਤੀਆਂ ਖਰਾਬ ਗੱਡੀਆਂ ਜਿਹੜੀਆਂ ਸੀ ਉਹ ਸਾਹਮਣੇ ਖਿਲਾਰੀਆਂ ਸੀ, ਇੱਕ ਵੀ ਨਹੀਂ ਵਿੱਚੋਂ ਚੱਲਦੀ, ਧੱਕਾ ਲਾ ਕੇ ਉਹ ਸਾਹਮਣੇ ਲੈ ਆਉਂਦਾ ਸੀ, ਧੱਕਾ ਲਾ ਕੇ ਮੁੜ ਕੇ ਉਹ ਜਿਹੜਾ ਸੀ ਸਾਈਡ ਤੇ ਕਰ ਦਿੰਦਾ ਸੀ। ਮੈਂ ਉਹਨੂੰ ਪੁੱਛਿਆ ਵੀ ਇੰਨੀਆਂ ਗੱਡੀਆਂ ਜਿਹੜੀਆਂ ਇਹ ਰਿਪੇਅਰ ਹੋਣ ਵਾਸਤੇ ਆਈਆਂ, ਕਹਿੰਦਾ ਨਹੀਂ, ਇਹ ਕਬਾੜ ਹੈ।
ਇਹ ਅਸੀਂ ਸ਼ੋਅ ਵਾਸਤੇ ਰੱਖੀਆਂ ਵੀ ਜਿਹੜਾ ਰਿਪੇਅਰ ਕਰਵਾਉਣ ਵਾਲਾ ਬੰਦਾ ਉਹਦੇ ਮਨ ਤੇ ਅਸਰ ਪਵੇ ਵੀ ਬੱਲੇ ਬੱਲੇ ਕਿੰਨੀਆਂ ਗੱਡੀਆਂ ਖੜੀਆਂ, ਇਹਦੇ 'ਚ ਜ਼ਰੂਰ ਕੋਈ ਨਾ ਕੋਈ ਤਾਕਤ ਹੋਣੀ ਹੈ ਮਕੈਨਿਕ ਦੇ ਵਿੱਚ, ਇਸ ਕਰਕੇ ਉਹ ਗੱਡੀ ਰਿਪੇਅਰ ਕਰਾਉਣ ਇਹਨਾਂ ਖਰਾਬ ਗੱਡੀਆਂ ਨੂੰ ਵੇਖ ਕੇ ਆਉਂਦਾ। ਬਾਬਿਆਂ ਨੇ ਵੀ ਅਮਲੀਆਂ ਨੂੰ ਆਪਣੀ ਟੀਮ ਵਿੱਚ ਭਰਤੀ ਇਸ ਕਰਕੇ ਕੀਤਾ ਵੀ ਤੁਹਾਨੂੰ ਨਸ਼ਾ ਪੱਤਾ ਦਿੱਤਾ ਜਾਵੇਗਾ, ਹਰ ਇੱਕ ਚੀਜ਼ ਤੁਹਾਡੀ ਲੋੜ ਪੂਰੀ ਕੀਤੀ ਜਾਏਗੀ, ਤੁਸੀਂ ਬਾਬੇ ਦੇ ਨਾਲ ਨਾਲ ਹੀ ਰਹਿਣਾ। ਹੋਰ ਉੱਥੇ ਬਾਬੇ ਦੇ ਨਾਲ ਸਿਆਣੇ ਬੰਦੇ ਦਾ ਤੇ ਕੰਮ ਕੋਈ ਨਹੀਂ ਹੈ। ਅਮਲੀ ਤਾਂ ਰਹਿੰਦੇ, ਉਹਨਾਂ ਨੂੰ ਅਮਲ ਮਿਲੀ ਜਾਂਦਾ ਹੈ ਤੇ ਬਾਬੇ ਨੂੰ ਇਸ ਗੱਲ ਦਾ ਫਾਇਦਾ ਹੁੰਦਾ ਹੈ ਵੀ ਆਸੇ-ਪਾਸੇ ਦੇ ਲੋਕ ਭੀੜ ਵੇਖ ਕੇ ਬਾਬੇ ਦੇ ਪਿੱਛੇ ਲੱਗ ਜਾਂਦੇ। ਸੋ ਉਹ ਵੇਖਦੇ ਨੇ ਵੀ ਭੀੜ ਇਹਦੇ ਪਿੱਛੇ ਜਿਹੜੀ ਲੱਗੀ ਹੈ ਕਿੰਨਾ ਲੋਕਾਂ ਦੀ ਭੀੜ ਹੈ। ਸੋ ਇਸੇ ਤਰੀਕੇ ਤਹਿਤ ਪਿੱਛੇ ਜਿਹੇ ਹੀ ਆ ਇਸ਼ੂ ਉੱਠਿਆ ਵੀ ਬਾਬਾ ਵੀਜ਼ੇ ਵੀ ਲਾਉਂਦਾ, ਉਂਗਲ ਫੇਰਦਾ ਤੇ ਵੀਜ਼ਾ ਲੱਗਦਾ।
ਲੱਗ ਜਾਂਦੇ ਵੀਜ਼ੇ ਇਦਾਂ?
ਇੱਦਾਂ ਵੀਜ਼ੇ ਲੱਗਦੇ ਹੋਣ ਤੇ ਫਿਰ ਐਡਾ ਪ੍ਰੋਸੈਸ ਜਿਹੜਾ ਐਮਬੈਸੀਆਂ ਖੜੀਆਂ ਕਰਨ ਦੀ ਕੀ ਲੋੜ ਹੈ ਤੇ ਐਡਾ ਪ੍ਰੋਸੈਸ ਬਣਾਉਣ ਦੀ ਕੀ ਲੋੜ ਹੈ?
ਤੇ ਜਿਹੜੇ ਲੋਕਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਸਾਡਾ ਅਸੀਂ ਪਹਿਲਾਂ ਵੀ ਕਈ ਵਾਰ ਰਿਫਿਊਜ਼ਲ ਆਈ ਤੇ ਸਾਡਾ ਇਸ ਵਾਰ ਬਾਬੇ ਦੇ ਕੋਲੋਂ ਵੀਜ਼ਾ ਲੱਗਾ, ਫਿਰ ਉਹ ਜਿਹੜੇ ਲੋਕ ਹੈ ਉਹ ਪਲਾਨਡ ਕੀਤੇ ਹੋਏ ਆ ਜਾਂ ਉਹ ਲੋਕ ਅਗਿਆਨਤਾ ਦਾ ਸ਼ਿਕਾਰ ਹੋਏ ਆ?
ਉਹ ਬਾਬਿਆਂ ਦੀ ਵੀ ਕਿਤੇ ਨਾ ਕਿਤੇ ਜਾਂ ਤੇ ਐਮਬੈਸੀ 'ਚ ਸੈਟਿੰਗ ਹੋ ਸਕਦੀ ਹੈ ਜਾਂ ਜਿਹੜੇ ਉਹਨਾਂ ਦੇ ਜਿਹੜੇ ਹੈਗੇ ਨੇ ਜਿਨ੍ਹਾਂ ਕੋਲ ਬਾਬੇ ਭੇਜਦੇ ਏਜੰਟਾਂ ਕੋਲ, ਉਹ ਬਾਬਿਆਂ ਦੇ ਐਕਸਪਰਟ ਏਜੰਟ ਇਹਦੇ ਪਿੱਛੇ ਕੰਮ ਕਰਦੇ ਹੋ ਸਕਦੇ।
ਹੂੰ
ਸੋ ਇਸ ਤਰੀਕੇ ਨਾਲ ਕੋਈ ਨਾ ਕੋਈ ਤਾਣਾ ਬਾਣਾ ਜਿਹਨੂੰ ਕਹਿੰਦੇ ਨਾ ਟਰੈਪ, ਇਹ ਬੁਣਿਆ ਜਾਂਦਾ ਹੈ।
ਹੂੰ
ਇਹ ਬੁਣਨ ਤੋਂ ਬਾਅਦ ਆ ਪਿੱਛੇ ਜੇ ਇੱਕ ਬਾਬਾ ਰਾਜਸਥਾਨ ਦੀ ਧਰਤੀ ਵੱਲ ਆਇਆ ਸੀ, ਕਹਿੰਦੇ ਸੀ ਉਹ ਰੁੱਖ ਦੇ ਵਿੱਚੋਂ ਅੰਮ੍ਰਿਤ ਚਵਾਉਂਦਾ ਹੈ। ਉਹ ਜਦੋਂ ਵਾਕਿਆ ਹੀ ਕੋਈ ਰੁੱਖ ਦੇ ਥੱਲੇ ਜਾ ਕੇ ਬੈਠਦਾ ਸੀ ਤੇ ਉੱਤੋਂ ਬੂੰਦਾਂ ਡਿੱਗਦੀਆਂ ਸੀ ਜਿਹੜੀਆਂ ਮਿੱਠੀਆਂ ਸੀ। ਉਹ ਤਰਕਸ਼ੀਲ ਸੁਸਾਇਟੀ ਨੂੰ ਪਤਾ ਲੱਗਾ, ਹੋਰ ਵੀ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ ਵੀ ਇੱਦਾਂ ਹੋ ਨਹੀਂ ਸਕਦਾ, ਨਿੰਮ ਕੌੜੀ ਹੈ, ਨਿੰਮ ਵਿੱਚੋਂ ਮਿੱਠਾ ਪਾਣੀ ਜਾਂ ਅੰਮ੍ਰਿਤ ਚੋ ਨਹੀਂ ਸਕਦਾ। ਬਾਬੇ ਨੇ ਉਦੋਂ ਨੂੰ ਕਰੋੜਾਂ ਰੁਪਈਆ ਇਕੱਠਾ ਕਰ ਲਿਆ ਸੀ। ਜਦੋਂ ਨੂੰ ਤਰਕਸ਼ੀਲ ਸੁਸਾਇਟੀ ਉੱਥੇ ਪਹੁੰਚੀ, ਬਾਬਾ ਉੱਥੋਂ ਰਫੂ ਚੱਕਰ ਹੋ ਗਿਆ। ਉਹਨਾਂ ਨੇ ਉਹ ਨਿੰਮ ਦੇ ਦਰਖਤ ਦੇ ਆਸੇ-ਪਾਸੇ ਮੁਆਇਨਾ ਕਰਕੇ ਵੇਖਿਆ ਤੇ ਸੱਕ ਲਾਹ ਲਾਹ ਕੇ ਬਾਬੇ ਨੇ ਉੱਤੇ ਦੁਬਾਰਾ ਸੱਕ ਨੂੰ ਜੋੜਿਆ ਹੋਇਆ ਸੀ ਤੇ ਅੰਦਰ ਪਾਈਪਾਂ ਦੀ ਸਪਲਾਈ ਪੂਰੀ ਨਿੰਮ ਨੂੰ ਦਿੱਤੀ ਸੀ ਤੇ ਜਿੱਥੇ ਬਾਬੇ ਦੀ ਗੱਦੀ ਸੀ ਉਹਦੇ ਥੱਲੇ ਉਹਨੇ ਟਰੱਕ ਦੀ ਟੂਬ ਰੱਖੀ ਸੀ ਮਿੱਠੇ ਪਾਣੀ ਨਾਲ ਭਰ ਕੇ, ਵਾਲ ਵਾਲੀ ਜਗ੍ਹਾ ਤੇ ਪਾਈਪ ਨੂੰ ਕਨੈਕਸ਼ਨ ਦਿੱਤਾ ਸੀ। ਜਦੋਂ ਕੋਈ ਜਾ ਕੇ ਸ਼ਰਧਾਲੂ ਕਹਿੰਦਾ ਸੀ ਬਾਬਾ ਜੀ ਅੰਮ੍ਰਿਤ ਚਵਾਓ, ਤੇ ਬਾਬਾ ਨਿੱਕੀ ਜਿਹੀ ਟਪੂਸੀ ਉੱਤੇ ਮਾਰਦਾ ਸੀ, ਪ੍ਰੈਸ਼ਰ ਨਾਲ ਉੱਤੋਂ ਨਿੰਮ ਚੋਂ ਮਿੱਠਾ ਪਾਣੀ ਡਿੱਗਦਾ ਸੀ।
ਹੂੰ
ਇਹੋ ਇਹੋ ਜਿਹੇ ਜਾਲ ਜਿਹੜੇ ਬੁਣ ਕੇ ਇੱਥੇ ਮੈਂ ਕਹਿੰਦਾ ਵੀ ਠੱਗੀ ਮਾਰਨ ਵਾਲੇ ਘੱਟ ਹੈ ਤੇ ਠੱਗੀ ਖਾਣ ਵਾਲੇ ਲੋਕ ਜ਼ਿਆਦਾ ਹੈ। ਕੋਈ ਸਵਾਹ ਦੀ ਪੁੜੀ ਦੇਣ ਵਾਲਾ ਆ ਜਾਏ ਤੇ ਉਹਦੇ ਪਿੱਛੇ ਲੋਕ ਲੱਗ ਤੁਰਦੇ। ਤੁਸੀਂ ਆਮ ਹੀ ਤੁਸੀਂ ਵੇਖੋਗੇ ਅਖਬਾਰਾਂ ਵਿੱਚ ਇਹ ਖਬਰਾਂ ਤੁਹਾਨੂੰ ਮਿਲਣਗੀਆਂ ਵੀ ਫਲਾਨੇ ਥਾਂ ਬਾਬੇ ਨੇ ਜਿਹੜਾ ਆਹ ਚੰਦ ਚਾੜ੍ਹ ਦਿੱਤਾ। ਬਾਬੇ ਜਾਂ ਤੇ ਪੁੱਤ ਦੇਣ ਦੇ ਜਿਹੜਾ ਉਹ ਅਧੀਨ ਪੁੱਤ ਦੇਣ ਦੀ ਆਈਡੀਓਲੋਜੀ ਦੇ ਅਧੀਨ ਜਿਹੜਾ ਕਈਆਂ ਲੋਕਾਂ ਨਾਲ ਜਿਹੜਾ ਹੈ ਉਹ ਬਦ ਚੱਲਣ ਹਰਕਤਾਂ ਵੀ ਕਰਦੇ, ਜਿਹਦੇ ਵਿੱਚ ਬਹੁਤ ਸਾਰੇ ਬਾਬੇ ਜੇਲ੍ਹਾਂ 'ਚ ਡੱਕੇ।
ਹੂੰ
ਤੁਸੀਂ ਵੇਖੋ, ਸਰਕਾਰਾਂ ਪਹਿਲਾਂ ਬਾਬੇ ਪਲਾਂਟ ਕਰਦੀਆਂ, ਪਹਿਲਾਂ ਉਹਨਾਂ ਨਾਲ ਵੋਟਾਂ ਜੋੜਦੀਆਂ, ਪਹਿਲਾਂ ਭਾਵੇਂ ਬਾਬੇ ਬਲਾਤਕਾਰ ਕਰਦੇ ਰਹਿਣ, ਕੋਈ ਉਹਨਾਂ ਦੀ ਸ਼ਿਕਾਇਤ ਤੇ ਕਾਰਵਾਈ ਨਹੀਂ ਹੁੰਦੀ। ਜਦੋਂ ਬਾਬੇ ਉਹਨਾਂ ਦੀਆਂ ਆਸਾਂ ਅਨੁਸਾਰ ਖਰੇ ਨਹੀਂ ਉਤਰਦੇ, ਉਹਨਾਂ ਬਾਬਿਆਂ ਤੇ ਉਹੋ ਹੀ ਮਸਲਿਆਂ ਤੇ ਪਰਚੇ ਪਾ ਕੇ ਸਰਕਾਰਾਂ ਜੇਲ੍ਹਾਂ 'ਚ ਡੱਕ ਦਿੰਦੀਆਂ।
ਤੁਸੀਂ ਬਾਬਾਵਾਦ ਦੀ ਗੱਲ ਕੀਤੀ ਹੈ ਤਾਂ ਦੂਜੇ ਪਾਸੇ ਪੰਜਾਬ ਦਾ ਇਤਿਹਾਸ, ਗੁਰੂਆਂ ਦਾ ਇਤਿਹਾਸ ਜਾਂ ਗੁਰਬਾਣੀ ਦਾ ਜਦੋਂ ਜ਼ਿਕਰ ਸਿੱਖ ਪ੍ਰਚਾਰਕਾਂ ਦੇ ਰਾਹੀਂ ਹੁੰਦਾ ਤੇ ਵੀ ਮੰਨਿਆ ਜਾਂਦਾ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਅਗਿਆਨਤਾ ਦੇ ਵਸ ਪਏ ਜਾਂ ਜਿਹੜੇ ਕੁਰਾਹੇ ਪਏ ਲੋਕ ਨੇ, ਉਹਨਾਂ ਦਾ ਜੀਵਨ ਸਵਾਰਨ ਦੇ ਵਿੱਚ ਖਾਸ ਭੂਮਿਕਾ ਨਿਭਾਉਂਦਾ ਹੈ। ਫਿਰ ਕੀ ਲੱਗਦਾ ਕਿ ਸਿੱਖ ਪ੍ਰਚਾਰਕ ਜਾਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਇਹਦੇ ਵਿੱਚ ਅਸਫਲਤਾ ਦਾ ਸ਼ਿਕਾਰ ਹੋਈਆਂ ਜਾਂ ਸਫਲ ਕਿਉਂ ਨਹੀਂ ਹੋ ਸਕੀਆਂ?
ਵੇਖੋ, ਹਨੇਰੇ ਵਾਸਤੇ ਕਿਸੇ ਪ੍ਰਬੰਧ ਦੀ ਲੋੜ ਨਹੀਂ ਹੁੰਦੀ, ਅਗਿਆਨਤਾ ਵਾਸਤੇ ਕੋਈ ਯੂਨੀਵਰਸਿਟੀ ਨਹੀਂ ਬਣਾਈ ਜਾਂਦੀ।
ਹੂੰ
ਪ੍ਰਬੰਧ ਹਮੇਸ਼ਾ ਰੌਸ਼ਨੀ ਦਾ ਕੀਤਾ ਜਾਂਦਾ ਹੈ, ਬਲਬ ਦਾ ਕੀਤਾ ਜਾਂਦਾ। ਹਨੇਰੇ ਨੂੰ ਦੂਰ ਕਰਨ ਵਾਸਤੇ ਦੀਵਾ, ਲਾਲਟੈਨਾਂ ਹਨੇਰੇ ਨੂੰ ਦੂਰ ਕਰਨ ਵਾਸਤੇ ਬਣੀਆਂ, ਅਗਿਆਨਤਾ ਦੂਰ ਕਰਨ ਵਾਸਤੇ ਯੂਨੀਵਰਸਿਟੀਆਂ ਤੇ ਕਾਲਜ ਬਣੇ ਹੈ।
ਹੂੰ
ਇਸੇ ਹੀ ਤਰੀਕੇ ਇਹ ਜਿਹੜਾ ਅਗਿਆਨਤਾ ਦਾ ਤੇ ਅੰਧ ਵਿਸ਼ਵਾਸ ਦਾ ਹਨੇਰਾ ਹੈ, ਇਹਦੇ ਵਿੱਚ ਚਾਨਣ ਦਾ ਪ੍ਰਬੰਧ ਕੁਝ ਕੁ ਸੰਸਥਾਵਾਂ ਨੇ ਕੀਤਾ ਹੋਇਆ ਹੈ, ਪਰ ਉਹਦੇ ਵਿੱਚ ਅੰਨੇ ਬੰਦੇ ਨੂੰ ਕੋਈ ਲਾਭ ਨਹੀਂ ਹੈ। ਅੰਨਾ ਬੰਦਾ ਸੂਰਜ ਤੋਂ ਵੀ ਲਾਭ ਨਹੀਂ ਲੈ ਸਕਦਾ।
ਹੂੰ
ਉੱਲੂ ਨੂੰ ਕਿਸੇ ਨੇ ਕਿਹਾ ਨਾ ਵੀ ਸੂਰਜ ਚੜ੍ਹਦਾ, ਉਹ ਕਹਿੰਦਾ ਮੈਂ ਤੇ ਕਦੇ ਵੇਖਿਆ ਨਹੀਂ। ਜਦੋਂ ਅੱਖਾਂ ਬੰਦ ਰਹਿਣੀਆਂ ਤੇ ਵੇਖੇਗਾ ਕਿਵੇਂ? ਐਸੇ ਹੀ ਤਰੀਕੇ ਗੁਰਬਾਣੀ ਦਾ ਪ੍ਰਚਾਰ ਵੀ ਹੋ ਰਿਹਾ ਹੈ, ਪ੍ਰਸਾਰ ਵੀ ਹੋ ਰਿਹਾ ਹੈ। ਚੌਵੀ ਘੰਟੇ ਦਰਬਾਰ ਸਾਹਿਬ ਤੋਂ ਕੀਰਤਨ ਚੱਲ ਰਿਹਾ ਹੈ, ਹੁਕਮਨਾਮੇ ਦੀ ਵਿਆਖਿਆ ਦੇਸ਼ ਵਿਦੇਸ਼ ਤੱਕ ਪਹੁੰਚ ਰਹੀ ਹੈ। ਚੰਗਾ ਮੈਸੇਜ ਜਿਹੜਾ ਸਾਡੇ ਸੀਨੀਅਰ ਪ੍ਰਚਾਰਕ ਜਿਹੜੇ ਦੇ ਰਹੇ ਆ ਜਨਤਾ ਵਿੱਚ ਜਾ ਕੇ। ਪਰ ਹੁਣ ਅਸੀਂ ਫੋਲੋ ਕੀ ਕਰ ਰਹੇ ਹਾਂ? ਅਸੀਂ ਗੁਰੂ ਦੀ ਵਿਚਾਰਧਾਰਾ ਲੈ ਕੇ ਚੱਲਣੀ ਜਾਂ ਆਪਣੀਆਂ ਲੋੜਾਂ ਲੈ ਕੇ ਚੱਲਣੀਆਂ ਵੀ ਬਸ ਮੇਰੀ ਲੋੜ ਪੂਰੀ ਹੋ ਜਾਏ ਤੇ ਮੇਰੇ ਵਾਸਤੇ ਉਹੀ ਰੱਬ ਹੈ।
ਹੂੰ
ਇੱਥੇ ਜਿੰਦਾ ਬੰਦਾ ਮੁਰਦੇ ਦੀ ਕਬਰ ਤੇ ਹੱਥ ਜੋੜ ਕੇ ਖਲੋਤਾ ਹੈ ਤੇ ਮੱਥਾ ਟੇਕ ਰਿਹਾ ਵੀ ਤੂੰ ਕਿਰਪਾ ਕਰ। ਤੁਸੀਂ ਹੁਣ ਵੇਖੋ ਬੰਦਾ ਕਿੱਥੇ ਖਲੋ ਗਿਆ ਹੈ। ਜੀਂਦੇ ਬੰਦੇ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਰਿਹਾ, ਦਸ ਫੁੱਟ ਡੂੰਘੇ ਦੱਬੇ ਮੁਰਦੇ ਤੇ ਉਹ ਆਸਥਾ ਲਾ ਕੇ ਬੈਠਾ ਵੀ ਉਹ ਕੁਝ ਕਰੇਗਾ।
ਤੁਸੀਂ ਸਿੱਖ ਪ੍ਰਚਾਰਕ ਹੋ, ਮੈਂ ਤੁਹਾਡੇ ਨਾਲ ਜੁੜਿਆ ਹੋਇਆ ਸਵਾਲ ਕਰ ਦਿੰਦਾ ਕਿ ਜੇ ਗੱਲ ਕੀਤੀ ਜਾਵੇ ਤਾਂ ਗਾਇਕਾਂ ਦੇ ਵੱਲੋਂ, ਜਿਹੜੇ ਨਾਮਵਰ ਗਾਇਕ ਨੇ ਉਹਨਾਂ ਦੇ ਵੱਲੋਂ ਗਾਇਆ ਜਾਂਦਾ ਏ, ਮਸਤਾਂ ਦਾ ਜ਼ਿਕਰ ਹੁੰਦਾ ਏ, ਪੀਰਾਂ ਦਾ ਜ਼ਿਕਰ ਹੁੰਦਾ, ਫਕਰਾਂ ਦਾ ਜ਼ਿਕਰ ਹੁੰਦਾ ਏ, ਫਿਰ ਉਹਨਾਂ ਦੇ ਵੱਲੋਂ ਕਿਹੜੇ ਸਾਈਂ ਦਾ, ਕਿਹੜੇ ਮਸਤ ਦਾ ਤੇ ਕਿਹੜੇ ਫਕਰ ਦਾ ਜ਼ਿਕਰ ਕੀਤਾ ਜਾ ਰਿਹਾ ਗੀਤਾਂ 'ਚ?
ਉਹ ਉਹ ਜਿਹਦੇ ਨਾਲ ਉਹ ਜੁੜੇ ਹੁੰਦੇ ਆ। ਫਰਜ਼ ਕਰੋ ਕੋਈ ਜਿਹੜਾ ਲਾਡੀ ਸ਼ਾਹ ਨਾਲ ਜੁੜਿਆ ਹੈ, ਉਹਨੇ ਲਾਡੀ ਸ਼ਾਹ ਨੂੰ ਪੀਰ ਤੇ ਫਕੀਰ ਦੱਸਣਾ ਹੈ।
ਹੂੰ
ਜਿਹੜਾ ਲਾਲ ਬਾਦਸ਼ਾਹ ਨਾਲ ਜੁੜਿਆ ਹੈ, ਉਹਨੇ ਲਾਲ ਬਾਦਸ਼ਾਹ ਨੂੰ ਮਸਤ ਦੱਸਣਾ ਹੈ। ਇਸ ਤਰ੍ਹਾਂ ਬਹੁਤ ਸਾਰੇ ਗਾਣੇ ਜਿਹੜੇ ਆ ਇਹਨਾਂ ਲੋਕਾਂ ਨੇ ਅਗਿਆਨਤਾ ਵਸ ਪ੍ਰਮੋਟ ਕੀਤੇ। ਬਹੁਤ ਸਾਰੇ ਗਾਇਕਾਂ ਨੇ ਮਾਫੀ ਵੀ ਮੰਗੀ ਹੈ ਵੀ ਸਾਡੇ ਕੋਲ ਜੋ ਇਹ ਮਸਤਾਂ ਪ੍ਰਤੀ ਗਾਇਆ ਗਿਆ ਹੈ ਗਲਤ ਗਾਇਆ ਗਿਆ ਹੈ। ਮਸਤ ਅਸਲੀ ਉਹ ਨਹੀਂ ਹੁੰਦੇ ਜਿਹੜੇ ਬੀੜੀਆਂ ਫੂਕਦੇ ਹੈ ਜਾਂ ਨੌਜਵਾਨੀ ਨੂੰ ਨਸ਼ੇ ਤੇ ਲਾਉਂਦੇ ਹੈ ਜਾਂ ਨਸ਼ੇ ਨੂੰ ਪ੍ਰਮੋਟ ਕਰਦੇ। ਵੇਖੋ, ਜਿਹੜਾ ਬੰਦਾ ਰੱਬ ਦਾ ਫਕੀਰ ਹੈ, ਭਗਤ ਹੈ ਨਾ, ਉਹਦੀ ਹਰ ਹਰਕਤ ਵਿੱਚੋਂ ਕੋਈ ਸੰਦੇਸ਼ ਤੇ ਆਦੇਸ਼ ਜਿਹੜਾ ਹੈ ਉਹ ਸਾਰੀ ਲੋਕਾਈ ਨੂੰ ਮਿਲਦਾ ਹੈ।
ਹੂੰ
ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਵੀ ਜੇ ਮਹਾਂਪੁਰਖ ਬੋਲਦਾ ਤੇ ਉਹ ਵੀ ਸਾਰੀ ਸ੍ਰਿਸ਼ਟੀ ਦਾ ਸਾਂਝਾ ਬਚਨ ਹੁੰਦਾ।
ਹੂੰ
ਤੇ ਇਹ ਨਹੀਂ ਵੀ ਉਹਨਾਂ ਦਾ ਜੀਵਨ ਇਦਾਂ ਦਾ ਹੋਵੇ, ਨਾ ਉਹ ਨਹਾਉਣ, ਨਾ ਉਹ ਵਾਲ ਕਟਾਉਣ ਤੇ ਨਾ ਉਹ ਜਿਹੜਾ ਹੈ ਉਹ ਨਹੁੰ ਕਟਾਉਣ, ਤੇ ਨਾ ਉਹ ਸਿੱਖ ਤੇ ਨਾ ਉਹ ਮੁਸਲਮਾਨ ਤੇ ਨਾ ਉਹ ਹਿੰਦੂ। ਸੋ ਇਸ ਤਰੀਕੇ ਨਾਲ ਇਹ ਜਿਹੜੇ ਬਾਬੇ ਐ, ਕਿਤੇ ਨਾ ਕਿਤੇ ਆਪਣਾ ਹਲਵਾ ਮੰਡਾ ਚਲਾਉਣ ਲਈ ਪਹਿਲਾਂ ਜਿਹੜਾ ਹੈ ਉਹ ਤਰ੍ਹਾਂ ਤਰ੍ਹਾਂ ਦੇ ਸ਼ੋਸ਼ੇ ਕਰਦੇ ਐ।
ਜਿਹੜਾ ਮਸਤ ਜਾਂ ਪੀਰ ਆਪ ਸੁਰਫੇ ਲੈਂਦਾ ਹੈ, ਆਪ ਉਹ ਨਸ਼ਾ ਲੈਂਦਾ ਹੈ, ਕੀ ਉਹ ਕਿਸੇ ਦਾ ਜੀਵਨ ਸਵਾਰ ਸਕਦਾ ਹੈ ਜਾਂ ਇਹ ਇੱਕ ਮਨੌਤ ਬਣਾਈ ਹੋਈ ਆ?
ਬਿਲਕੁਲ ਨਹੀਂ। ਉਹ ਵੇਖੋ, ਜੀਵਨ ਤੇ ਉਹਨਾਂ ਨੂੰ ਵਧੀਆ ਲੱਗਦਾ ਜਿਹੜੇ ਨਸ਼ਾ ਕਰਦੇ ਐ।
ਹੂੰ
ਜਿੱਦਾਂ ਵੇਖੋ, ਆਮ ਜਿਹੜਾ ਬੰਦਾ ਹੈ, ਜੇ ਤੇ ਉਹਨੇ ਜੀਵਨ ਨੂੰ ਸਵਾਰਨਾ, ਫਿਰ ਤੇ ਉਹ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਚੱਲੇਗਾ, ਗੁਰੂਆਂ ਦਾ ਇਤਿਹਾਸ ਪੜ੍ਹ ਕੇ ਜੀਵਨ ਵਿੱਚ ਢਾਲੇਗਾ। ਤੇ ਜਿਹਨੇ ਬੀੜੀਆਂ ਪੀਣੀਆਂ, ਤੰਬਾਕੂ ਖਾਣਾ ਹੈ, ਭੁੱਕੀ ਖਾਣੀ ਹੈ, ਉਹ ਤੇ ਫਿਰ ਆਪਣਾ ਰੱਬ ਉਦਾਂ ਦਾ ਲੱਭੇਗਾ ਨਾ ਜਿਹੜਾ ਉਹਨੂੰ ਆਦੇਸ਼ ਕਰਦਾ ਹੋਵੇ ਜਾਂ ਭੁੱਕੀ ਦਾ ਪ੍ਰਸ਼ਾਦ ਦਿੰਦਾ ਹੋਵੇ, ਜਿਹੜਾ ਬੀੜੀਆਂ ਨੂੰ ਪ੍ਰਸ਼ਾਦ ਸਮਝ ਕੇ ਵੰਡਦਾ ਹੋਵੇ। ਸੋ ਇਸ ਕਰਕੇ ਅਸੀਂ ਆਪਣੀ ਲੋੜ ਮੁਤਾਬਕ ਰੱਬ ਬਣਾ ਲੈਂਦੇ ਹਾਂ। ਸੋ ਉਹਨਾਂ ਨਸ਼ਈਆਂ ਵਾਸਤੇ ਜਿਹੜਾ ਇਹ ਰੱਬ ਤਾਂ ਹੈ ਕਿਉਂਕਿ ਇਹਨਾਂ ਨੂੰ ਨਸ਼ਾ ਮਿਲਦਾ ਹੈ।
ਹੂੰ
ਸੋ ਆਹ ਜਿਹੜੀ ਗੇਮ ਜਿਹੜੀ ਚੱਲ ਰਹੀ ਹੈ ਇਹਨਾਂ ਡੇਰਾਵਾਦ ਵਿੱਚ।
ਬਿਲਕੁਲ ਆ ਬਿਲਕੁਲ, ਖਾਸ ਕਰ ਮੌਜੂਦਾ ਸਮੇਂ ਦੇ ਵਿੱਚ ਜਿਵੇਂ ਵਾਦ ਵਿਵਾਦ ਬਹੁਤ ਸਾਰੇ ਮਸਲਿਆਂ ਦੇ ਉੱਪਰ ਉੱਠਦੇ ਨੇ, ਕੋ- ਕੋਈ ਅ, ਕਿਸੇ ਚੀਜ਼ ਕਰਕੇ ਕੋਈ ਸਾਧ ਪ੍ਰਸਿੱਧ ਹੈ, ਕੋਈ ਕਿਸੇ ਚੀਜ਼ ਕਰਕੇ ਪ੍ਰਸਿੱਧ ਹੈ, ਪਰ ਇੱਕ ਸਮੁੱਚੇ ਰੂਪ ਦੇ ਵਿੱਚ ਡੇਰਾ ਬਾਬ ਅ, ਡੇਰਾਵਾਦ ਦੇ ਬਾਬਤ ਗੱਲਬਾਤ ਕਰਨ ਦਾ ਯਤਨ ਕੀਤਾ ਹੈ। ਭਵਿੱਖ ਦੇ ਵਿੱਚ ਰਹੇਗੀ, ਅ, ਭਵਿੱਖ ਦੇ ਵਿੱਚ ਵੀ ਇਹ ਕੋਸ਼ਿਸ਼ ਰਹੇਗੀ ਕਿ ਜਿਹੜੇ ਸਮਾਜ ਦੇ ਹਿੱਤ ਦੇ ਵਿੱਚ ਸੋਚਣ ਵਾਲੇ ਲੋਕ ਨੇ, ਉਹਨਾਂ ਦਾਨਿਸ਼ ਦਾਨਿਸ਼ਮੰਦ ਪੁਰਸ਼ਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ।